ਬੀਤੀ ਰਾਤ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਕੰਮਿਆਣੇ ਦੇ ਰਹਿਣ ਵਾਲੇ ਇੱਕ ਗਰੀਬ ਪਰਿਵਾਰ ਦੇ ਬਲਜਿੰਦਰ ਸਿੰਘ ਨਾਮੀ ਦੇ ਘਰ ਵਰਤਿਆ ਭਿਆਨਕ ਹਾਦਸਾ। ਮਿਲੀ ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਬਲਜਿੰਦਰ ਸਿੰਘ ਦੀ ਪਤਨੀ ਵੀਰਪਾਲ ਕੌਰ ਜਦ ਰਾਤ ਦੇ ਕਰੀਬ ਅੱਠ ਕੁ ਵਜੇ ਜਦ ਆਪਣੇ ਪਰਿਵਾਰ ਲਈ ਖਾਣਾ ਬਣਾ ਰਹੀ ਸੀ ਤਾਂ ਅਚਾਨਕ ਹੀ ਗੈਸ ਦੇ ਸਿਲੰਡਰ ਨੂੰ ਅੱਗ ਲੱਗ ਗਈ। ਅੱਗ ਇੰਨੀ ਕੁ ਭਿਆਨਕ ਸੀ ਕਿ ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ, ਜਦ ਕਿ ਹੁਣ ਪਰਿਵਾਰ ਕੋਲ ਸਿਰ ਦੀ ਛੱਤ ਵੀ ਨਹੀਂ ਰਹੀ। ਮੌਕੇ ਤੇ ਦੇਖੇ ਗਏ ਹਾਲਾਤ ਬੜੇ ਹੀ ਤਰਸਯੋਗ ਸਨ। ਪਿੰਡ ਵਾਸੀਆਂ ਵੱਲੋਂ ਪੀੜਤ ਪਰਿਵਾਰ ਨੂੰ ਹੌਸਲਾ ਦਿੱਤਾ ਗਿਆ ਅਤੇ ਇਸ ਮੌਕੇ ਤੇ ਪਰਿਵਾਰ ਅਤੇ ਪਿੰਡ ਵਾਸੀਆਂ ਵੱਲੋਂ ਪੀੜਤ ਪਰਿਵਾਰ ਦੀ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ।
ਜੀ ਅੱਗ ਲੱਗ ਗਈ ਤੇ ਇੱਕਦਮ ਬਸ ਵੀ ਉਹ ਕੁਛ ਨਹੀਂ ਬਚਿਆ ਗਾ।
ਕਿੰਨਾ ਕੁ ਨੁਕਸਾਨ ਹੋਇਆ?
ਕਾਫੀ ਹੈ, ਕੁਛ ਵੀ ਨਹੀਂ ਰਿਹਾ ਗਾ। ਅੱਠ ਵਜੇ ਲੱਗੀ ਆ ਲਾ-
ਥੱਲੇ ਥੱਲੇ ਥੱਲੇ। ਕੀ ਕਾਰਨ ਰਿਹਾ ਜੀ ਅੱਗ ਲੱਗਣ ਦਾ?
ਜੀ ਉਹ ਸਿਲੰਡਰ ਚੌਲ ਬਣਾ ਲਏ ਸੀਗੇ, ਸਬਜ਼ੀ ਬਣਾਉਣ ਲੱਗੀ ਤੇ ਉਹ ਜਦੋਂ ਸੀਖ ਲਾਈ ਤਾਂ ਅੱਗ ਲੱਗ ਇੱਕਦਮ ਲੱਗ ਲੱਗ ਗਈ।
ਅਹ ਅੱਗ ਲੱਗਣ ਤੋਂ ਬਾਅਦ ਪਤਾ ਲੱਗਿਆ?
ਹਾਂਜੀ।
ਕਿਵੇਂ ਲੱਗੀ ਅੱਗ ਇਹ?
ਸਿਲੰਡਰ ਨੂੰ ਪੈਪ ਤੋਂ ਲ- ਲ- ਅਹ ਮਾੜੀ ਮੋਟੀ ਟੁੱਕੀ ਸੀਗੀ ਤੇ ਉਹ ਤੋਂ ਬਸ ਲੀਕ ਹੋ ਗਿਆ ਤੇ ਉਹ ਗਾਂਹ ਲੈਟਰ ਨੂੰ ਪੈ ਗਿਆ।
ਅੱਗ ਨਾਲ ਦੀ ਨਾਲ ਬੁਝਾਈ ਗਈ ਕਿ?
ਨਾਲ ਦੀ ਨਾਲ।
ਘੰਟਾ ਲੱਗ ਗਿਆ।
ਘੰਟਾ।
ਕਿੰਨਾ ਕੁ ਨੁਕਸਾਨ ਹੋ ਗਿਆ?
ਵਾਹਵਾ ਹੋ ਗਿਆ ਜੀ। ਕੱਪੜੇ ਵੀ ਨਹੀਂ ਰਹਿ ਗਏ।
ਰਿਹਾ ਹੀ ਕੁਛ ਨਹੀਂ ਗਾ।
ਜੋ ਕੁਛ ਸੀਗਾ ਸਾਰਾ ਕੁਛ ਸੜ ਗਿਆ।
ਉਸੇ ਕਮਰੇ 'ਚ ਹੀ ਸਾਰਾ ਕੁਝ ਸੀਗਾ ਜੀ।
ਹਾਂਜੀ ਬਾਈ ਜੀ, ਕੀ ਨਾਮ ਹੈ?
ਬਲਜਿੰਦਰ ਸਿੰਘ ਜੀ।
ਇਹ ਆਪਣੇ ਅੱਗ ਕਿੱਦਾਂ ਲੱਗ ਗਈ?
ਇਹ ਤਾਂ ਜੀ ਸਿਲੰਡਰ ਤੋਂ ਲੱਗੀ ਹੈ ਜੀ। ਕੁਛ ਨਹੀਂ ਰਿਹਾ, ਕੱਖ ਵੀ ਨਹੀਂ ਰਿਹਾ।
ਨਹੀਂ, ਅੱਗ
ਇਹ ਇਹ ਘੰਟੇ 'ਚ ਕਾਬੂ ਹੋਈ ਜੀ।
ਕਿਸੇ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਜਾਂ ਪਿੰਡ ਵਾਲਿਆਂ ਨੇ ਸਾਡਾ?
ਹਾਂਜੀ ਹਾਂਜੀ, ਪਿੰਡ ਵਾਲਿਆਂ ਨੇ ਬਹੁਤ ਮਦਦ ਕੀਤੀ ਹੈ ਜੀ। ਫਾਇਰ ਵੀ ਆ ਗਈ ਸੀ ਦੂਜੀ ਵੀ।
ਠੀਕ।
ਹਾਂ।
ਪਾਸੇ ਨੂੰ ਕਰੀ, ਪਾਸੇ ਉਹਨੂੰ, ਪਾਸੇ ਕਰ।
ਮੇਰਾ ਨਾਮ ਪਰਮਜੀਤ ਕੌਰ ਆ, ਨੰਬਰਦਾਰ ਆ ਮੈਂ, ਕੰਮਿਆਣਾ ਪਿੰਡ ਹੈ। ਅਤੇ ਰਾਤੀ ਸਾਢੇ ਕੁ ਅੱਠ ਵਜੇ ਦਾ ਟਾਈਮ ਸੀ, ਜਾਣੀ ਕਿ ਲਗਭਗ ਅੱਠ ਤੋਂ ਸਾਢੇ ਅੱਠ ਵਿਚਕਾਰ ਜਦੋਂ ਅੱਗ ਲੱਗੀ ਇਹਨਾਂ ਦੇ ਤੋਂ ਰੌਲਾ ਬਹੁਤ ਜ਼ਿਆਦਾ ਪਿਆ। ਸਾਨੂੰ ਪਤਾ ਲੱਗਾ ਅੱਗ ਲੱਗੀ, ਸਾਰੇ ਪਿੰਡ ਵਾਲੇ ਇਕੱਠੇ ਹੋਏ, ਉਹਨਾਂ ਨੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ, ਫਾਇਰ ਬ੍ਰਿਗੇਡ ਵੀ ਮੰਗਾਈ ਗਈ ਅਤੇ ਇਹਨਾਂ ਦਾ ਤਾਂ ਵਿਚਾਰਿਆਂ ਦਾ ਨਾ ਸਾਰਾ ਕੁਛ ਹੀ ਸੜਿਆ ਪਿਆ, ਤੁਹਾਡੇ ਸਾਹਮਣੇ ਹੈਗਾ ਆ, ਤੁਸੀਂ ਇਹਦੀ ਵੀਡੀਓ ਬਣਾ ਸਕਦੇ ਆ। ਕੁਛ ਵੀ ਨਹੀਂ ਬਚਿਆ। ਇੰਨਾ ਸ਼ੁਕਰ ਆ ਕਿ ਇਹਨਾਂ ਦੇ ਬੱਚੇ ਬਚ ਗਏ, ਆਪ ਇਹਨਾਂ ਦਾ ਜਾਨੀ ਜਿਹੜਾ ਹੈਗਾ ਨੁਕਸਾਨ ਹੋਣ ਤੋਂ ਬਚ ਗਿਆ। ਪਿੰਡ ਨੇ ਬਹੁਤ ਮਦਦ ਕੀਤੀ। ਮੈਂ ਬੇਨਤੀ ਕਰਦੀ ਹਾਂ ਪ੍ਰਸ਼ਾਸਨ ਨੂੰ ਕਿ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਅਤੇ ਅਸੀਂ ਪਿੰਡ ਵਾਲੇ ਵੀ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰਾਂਗੇ।
ਦੇਖੋ, ਆਮ ਜ਼ਿੰਦਗੀ ਦੇ ਵਿੱਚ ਇਹਨਾਂ ਦੇ ਹਾਲਾਤ ਕਿੱਦਾਂ ਦੇ ਸੀ ਪਹਿਲਾਂ?
ਆਮ ਜ਼ਿੰਦਗੀ 'ਚ ਦੋਨੇ ਜੀ ਬਹੁਤ ਯਾਨੀ ਕਿ ਗਰੀਬ ਪਰਿਵਾਰ ਵਾਂਗੂ ਹੈਗੇ ਆ ਅਤੇ ਦੋਨੇ ਜੀ ਹੀ ਮਜ਼ਦੂਰੀ ਕਰਦੇ ਸੀ। ਹਾਂਜੀ, ਅਤੇ ਬਾਕੀ ਇਹਨਾਂ ਦੇ ਦੋ ਬੱਚੇ ਆ ਜਿਹੜੇ ਪੜ੍ਹਦੇ ਨੇ, ਉਹਨਾਂ ਦੀਆਂ ਕਿਤਾਬਾਂ, ਸਰਟੀਫਿਕੇਟ ਵਗੈਰਾ ਵੀ ਸੜ ਚੁੱਕੇ ਨੇ। ਅਤੇ ਵੈਸੇ ਠੀਕ ਨੇ, ਇੰਨਾ ਵੀ ਹੈ ਨਹੀਂ ਗਾ ਵੀ ਜੇ ਆਪਾਂ ਕਹਿ ਦਈਏ, ਪਰ ਗਰੀਬ ਨੇ, ਮਦਦ ਦੀ ਲੋੜ ਆ ਇਹਨਾਂ ਨੂੰ।
ਕੀ ਨਾਮ ਹੈ?
ਬਲਵੰਤ ਸਿੰਘ ਜੀ, ਕੰਮਿਆਣਾ।
ਅਹ ਬਲਵੰਤ ਸਿੰਘ ਜੀ, ਕਿਆ ਕੀ ਘਟਨਾ ਹੋਈ ਹੈ?
ਘਟਨਾ ਇਹ ਬਣੀ, ਇਹ ਦਾਲ ਸਬਜ਼ੀ ਬਣਾਉਂਦੇ ਸੀਗੇ, ਗੈਸ ਤੋਂ ਆਪਣਾ ਲੀਕ ਹੋ ਗਈ ਕਿਤੇ ਗੈਸ, ਉਹਨੇ ਆਪਣੇ ਅੱਗ ਪੈ ਗਈ ਸਿਲੰਡਰ ਨੂੰ ਅਤੇ ਰੈਗੂਲੇਟਰ ਨੂੰ, ਅਤੇ ਇੰਨੇ ਵਿੱਚ ਰੌਲਾ ਰੱਪਾ ਪਿਆ। ਜਦੋਂ ਅੱਗ ਨਿਕਲੀ, ਭਾਂਬੜ ਨਿਕਲਿਆ ਅਤੇ ਪਿੰਡ ਇਕੱਠਾ ਹੋ ਗਿਆ, ਆਂਢ ਗੁਆਂਢ ਇਕੱਠੇ ਹੋ ਗਏ। ਉਹਨਾਂ ਨੇ ਸਿਲੰਡਰ ਪੱਟਿਆ ਅਤੇ ਚਲਾ ਕੇ ਛੱਪੜ ਦੇ ਵਿੱਚ ਮਾਰਿਆ। ਉਦੋਂ ਨੂੰ ਸਾਰੇ ਕਮਰੇ ਦੇ ਵਿੱਚ ਅੱਗ ਫੈਲ ਗਈ ਸੀਗੀ ਅਤੇ ਅੰਦਰ ਜੋ ਕੁਝ ਸਮਾਨ ਸੀ, ਇੱਕ ਹੀ ਕਮਰਾ ਸੀ, ਕੋਠਾ, ਸਾਰਾ ਕੁਝ ਸੜ ਗਿਆ ਉਹ 'ਚ ਜੋ ਵੀ ਸੀ ਇਹਨਾਂ ਦਾ, ਲੀੜੇ ਲੱਤੇ ਤੱਕ, ਘਰ ਦਾ ਫਰਿੱਜ, ਪੇਟੀ, ਅਲਮਾਰੀ, ਬੈੱਡ, ਮੇਜ਼, ਕੁਰਸੀਆਂ, ਮੰਜੇ, ਸਭ ਕੁਛ ਹੀ ਸੜ ਗਿਆ।
ਹੋਇਆ ਅੰਦਰ।
ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਮਾਲੀ ਤਾਂ ਹੋ ਹੀ ਗਿਆ, ਜਾਨੀ ਨੁਕਸਾਨ ਦੀ ਬਚਤ ਰਹੀ ਹੈ।
ਜਾਨੀ ਨਹੀਂ, ਮਾਲੀ ਹੋਇਆ ਸਾਰਾ, ਮਾਲੀ ਤਾਂ ਘਰ 'ਚ ਰਹੇ।
ਮਾਲੀ ਤਾਂ ਸਭ ਕੁਛ ਹੀ ਸੜ ਗਿਆ ਵੀ ਇੱਕ ਹੀ ਕਮਰਾ ਸੀ ਜੋ ਭਰਿਆ ਸੀ ਸਮਾਨ ਦਾ, ਜੋ ਵੀ ਗਰੀਬ ਗੁਰਬੇ ਦਾ ਹੁੰਦਾ ਰੋਜੀ ਰੋਟ ਰੋਜੀ ਰੋਟੀ ਦਾ ਆਪਣਾ ਉਹ ਸਮਾਨ ਸੀ, ਆਟੇ ਦਾਣੇ ਪਾਣੀ ਤੱਕ ਸਾਰਾ ਕੁਛ ਸੜ ਗਿਆ।
ਸਰਕਾਰ ਕੋਲੋਂ ਕੀ ਮਦਦ ਦੀ ਪੇਸ਼ਕਸ਼?
ਸਰਕਾਰ ਵੱਲੋਂ ਜਾਂ ਆਮ ਲੋਕਾਂ ਵੱਲੋਂ ਮਦਦ ਕੀਤੀ ਜਾਵੇ, ਜੋ ਵੀ ਇੱਧਰ ਹੈਲਪ ਕੀਤੀ ਜਾਂਦੀ ਹੈ, ਵਿਚਾਰਿਆਂ ਦਾ ਘਰ ਕੋਠਾ ਬਣ ਜੇ, ਸਮਾਨ ਸਮਾਨ ਦੁਬਾਰਾ ਆਪਦਾ ਮਾੜਾ ਮੋਟਾ ਆਪਦੀ ਰੋਜ਼ਮੱਰਾ ਜ਼ਿੰਦਗੀ ਦਾ ਖਰੀਦ ਸਕਣ, ਲੈ ਸਕਣ ਅਤੇ ਹੈਲਪ ਹੋ ਜੇ ਘਰੇ ਆਪਦਾ।
ਘਰੇ ਬਹਿਣ ਜੋਗਰੇ ਹੋ ਜਾਣੇ।
ਦਿਹਾੜੀ ਦੱਪਾ ਮਜ਼ਦੂਰੀ ਕਰਦਾ ਵਿਚਾਰਾ, ਘਰ ਦੇ ਮਜ਼ਦੂਰੀ ਕਰਦੇ ਆ।